ਹਾਂਜੀ, ਕੀ ਨਾਮ ਹੈ ਜੀ ਆਪਣਾ?
ਰਾਮਪਾਲ ਸਿੰਘ ਸਰਪੰਚ ਜੀ।
ਸਰਪੰਚ ਸਾਹਿਬ, ਕੱਲ ਪਤਾ ਲੱਗਿਆ ਰਾਤ ਤੁਹਾਡੇ ਪਿੰਡ ਦੇ ਇੱਕ ਨੌਜਵਾਨ ਦੀ ਕੁੱਟਮਾਰ ਹੋਈ ਹੈ, ਕੀ ਮਾਮਲਾ?
ਉਹਨਾਂ ਰਾਤ ਕਿਸੇ ਮੁੰਡੇ ਨੂੰ ਆਪਣੇ ਪਿੰਡ ਦਿਆਂ ਨੂੰ ਉੱਥੇ ਸ਼ੱਕ ਹੋਇਆ, ਜਿਹੜਾ ਰਾਮੇ ਵਾਲਾ ਪੁਲ ਵੱਜਦਾ ਉੱਥੇ। ਉਹਨਾਂ ਨੇ ਪਿੰਡ 'ਚ ਮੈਸੇਜ ਕਰਿਆ ਵੀ ਕੋਈ ਸ਼ੱਕੀ ਕਿਸਮ ਦੇ ਇੱਥੇ ਬੰਦੇ ਖੜੇ ਆ, ਮੂੰਹ ਬੰਨੇ ਆ। ਉਸ ਆਧਾਰ ਤੇ ਪਿੰਡ ਦੇ ਜਿਹੜਾ ਗਰੁੱਪ ਹੈ ਉਹਦੇ ਵਿੱਚ ਅਨਾਉਂਸਮੈਂਟ ਪਾਈ ਗਈ ਤੇ ਉਹਦੇ ਪਿੰਡ ਦੇ ਪੰਚਾਇਤ ਮੈਂਬਰ, ਪਿੰਡ ਦੇ ਬਸ਼ਿੰਦੇ ਤੇ ਇੱਕ ਜਿਹੜਾ ਮੁੰਡੇ ਦੇ ਸੱਟਾਂ ਵੱਜੀਆਂ ਉਹਨਾਂ ਦੇ ਪਰਿਵਾਰ, ਉਹ ਵੀ ਪਹੁੰਚਿਆ ਨਹੀਂ ਸੀ, ਉਹ ਨੌ ਸਵਾ ਨੌ ਵਜੇ ਤੱਕ ਆ ਜਾਂਦਾ ਸੀਗਾ। ਉਹਨਾਂ ਦਾ ਪਰਿਵਾਰ ਵੀ ਦੋ ਤਿੰਨ ਗੱਡੀਆਂ ਭਰ ਕੇ ਜਦੋਂ ਗਏ ਉੱਥੇ, ਉਹਨਾਂ ਨੂੰ ਹੋਰ ਤਾਂ ਕੁਝ ਬੰਦੇ ਉਹ ਤਾਂ ਨਹੀਂ ਮਿਲੇ, ਇੱਕ ਬੂਟ ਮਿਲਿਆ। ਉਹ ਬੂਟ ਤੋਂ ਜਦੋਂ ਇਹਨਾਂ ਨੇ ਆਸੇ-ਪਾਸੇ ਦੇਖਿਆ ਤਾਂ ਨਰਮੇ ਦੇ ਵਿੱਚ ਉਹ ਮੁੰਡਾ ਬਲਵੀਰ ਸਿੰਘ ਪੁੱਤਰ ਨਿਰੰਜਣ ਸਿੰਘ, ਜਿਹੜਾ ਨਰੰਗ ਭੱਠੇ ਤੇ ਲੱਗਿਆ ਤੇ ਮੁੰਸ਼ੀ ਹੈ, ਉਹ ਮਿਲਿਆ ਇਹਨਾਂ ਨੂੰ ਬਹੁਤ ਜ਼ਖਮੀ ਹਾਲਤ 'ਚ। ਇਹਨਾਂ ਨੇ ਚੱਕ ਕੇ ਉਹਨੂੰ ਸਿਵਲ ਹਸਪਤਾਲ ਦਾਖਲ ਕਰਵਾਇਆ, ਜਿੱਥੋਂ ਉਹਨੂੰ ਅੱਗੇ ਬਠਿੰਡੇ ਰੈਫਰ ਕਰ ਦਿੱਤਾ ਗਿਆ। ਤੇ ਹੁਣ ਸ਼ੱਕ ਇਹ ਹੈ ਵੀ ਉਹ ਬੰਦਾ ਇੱਕ ਭੱਠੇ ਤੇ ਮੁੰਸ਼ੀ ਹੈ, ਹੋ ਸਕਦਾ ਉਹਦੇ ਕੋਲ ਕੋਈ ਕੈਸ਼ ਵਗੈਰਾ ਹੋਵੇ, ਉਹਦੇ ਕੋਈ ਮਗਰ ਲੱਗੇ ਹੋਣ ਤੇ ਅੱਗੇ ਪਤਾ ਲੱਗੂ ਹੁਣ ਪੜਤਾਲ ਤੋਂ। ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇਹਦੀ ਡੂੰਘਾਈ ਨਾਲ ਪੜਤਾਲ ਕੀਤੀ ਜਾਵੇ, ਉਹਦੀਆਂ ਫੋਨ ਦੀਆਂ ਲੋਕੇਸ਼ਨਾਂ ਵਗੈਰਾ ਜਾਂ ਕੋਈ ਕੈਮਰੇ ਵਗੈਰਾ ਚੈੱਕ ਕਰਕੇ ਰਸਤੇ ਦੇ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਉਹ ਨੌ ਸਵਾ ਕੁ ਨੌ ਵਜੇ ਨੂੰ ਘਰੇ ਆ ਜਾਂਦਾ ਹੈ, ਪਰ ਜਦੋਂ ਉਹ ਉਸ ਟਾਈਮ ਦੀ ਬਸ ਨੌ ਕੁ ਵਜੇ ਦੀ ਘਟਨਾ ਹੀ ਹੋ ਸਕਦੀ ਹੈ।
ਬਾਈ ਜੀ, ਕੀ ਨਾਮ ਆ ਆਪਣਾ?
ਬਾਈ ਜੀ, ਮੇਰਾ ਨਾਮ ਧੀਰ ਸਿੰਘ ਹੈ, ਪਿੰਡ ਮਲਕਾਨਾ।
ਬਾਈ ਜੀ, ਕੀ ਗੱਲ ਹੋਈ ਹੈ ਰਾਤ ਜੋ ਮੁੰਡੇ ਦੀ ਕੁੱਟਮਾਰ ਹੋਈ ਹੈ, ਕੀ ਗੱਲਬਾਤ ਹੈ?
ਰਾਤ ਬਈ ਜੀ ਗਿਆਰਾਂ ਵੱਜ ਕੇ ਦਸ ਬਾਰਾਂ ਮਿੰਟਾਂ ਤੇ ਸਾਨੂੰ ਮੈਸੇਜ ਲੱਗਿਆ ਵੀ ਐਵੇਂ ਕਰਕੇ ਕੁਛ ਅਣਪਛਾਤੇ ਬੰਦੇ ਆ ਜਿਹੜੇ ਵੀ ਸੈਲਰ ਕੋਲ ਫਿਰਦੇ ਆ, ਤੁਰੇ ਫਿਰਦੇ ਆ, ਜਿਨ੍ਹਾਂ ਦੇ ਮੂੰਹ ਬੰਨੇ ਹੋਏ ਆ। ਮੈਸੇਜ ਲੱਗਣ ਤੋਂ ਬਾਅਦ ਪੰਜ ਸੱਤ ਮਿੰਟਾਂ ਬਾਅਦ ਹੀ ਅਸੀਂ, ਆਕਾਸ਼ਦੀਪ ਮੁੰਡਾ ਖੜਾ, ਕਾਲਾ ਮੈਂਬਰ ਖੜਾ, ਸਾਡੇ ਹੋਰ ਮੈਂਬਰ ਸੀ ਨਾਲ, ਠੀਕ ਹੈ, ਸਮਾਜ ਸੇਵੀ ਅੰਮ੍ਰਿਤਪਾਲ ਮਲਕਾਨਾ ਵੀ ਸੀਗੇ ਨਾਲ, ਬਾਕੀ ਕੁਝ ਪਿੰਡ ਦੇ ਹੋਰ ਮੁੰਡੇ ਸੀ, ਨੌਜਵਾਨ ਮੁੰਡੇ। ਅਸੀਂ ਤਿੰਨ ਗੱਡੀਆਂ ਤੇ ਗਏ ਆਂ। ਗੱਡੀਆਂ ਤੇ ਜਾ ਕੇ ਜਦੋਂ ਅਸੀਂ ਪੜਤਾਲ ਕੀਤੀ ਹੈ, ਅਸੀਂ ਪੜਤਾਲ ਦੇ ਪੜਤਾਲ ਦੇ ਵੀ ਖੇਤਾਂ ਦੇ ਵਿੱਚ ਗੱਡੀਆਂ ਹੌਲੀ ਹੌਲੀ ਕਰਕੇ ਵੀ ਦੇਖਦੇ ਗਏ ਵੀ ਕੋਈ ਹੈ ਤਾਂ ਨਹੀਂ ਇੱਥੇ, ਹੈ ਤਾਂ ਨਹੀਂ ਇੱਥੇ। ਅਖੀਰ ਤੇ ਸਾਨੂੰ ਪਤਾ ਲੱਗਿਆ ਵੀ ਉੱਥੇ ਇੱਕ ਬੂਟ ਪਿਆ ਸੀਗਾ। ਬੂਟ ਦੇਖਣ ਤੋਂ ਬਾਅਦ ਹੀ ਸਾਨੂੰ ਸ਼ੱਕ ਹੋਇਆ ਵੀ ਇੱਥੇ ਕੋਈ ਬੰਦਾ। ਉਸ ਤੋਂ ਬਾਅਦ ਜਦੋਂ ਅਸੀਂ ਪੜਤਾਲ ਕੀਤੀ ਤਾਂ ਜੋ ਬਲਵੀਰ ਸਿੰਘ ਹੈ, ਜੋ ਭੱਠੇ ਤੇ ਲੱਗਿਆ ਹੋਇਆ ਸੀਗਾ, ਉਹ ਖੇਤਾਂ ਦੇ ਵਿੱਚ ਡਿੱਗਿਆ ਪਿਆ ਸੀ, ਜਿਹਨੂੰ ਚੱਕ ਕੇ ਅਸੀਂ ਪਹਿਲਾਂ ਤੁਰੰਤ ਸਿਵਲ ਹਸਪਤਾਲ ਤਲਵੰਡੀ ਸਾਬੋ ਪਹੁੰਚਾਇਆ। ਤਲਵੰਡੀ ਸਾਬੋ ਹਸਪਤਾਲ ਪਹੁੰਚਣ ਤੋਂ ਬਾਅਦ ਉਹਦਾ ਟ੍ਰੀਟਮੈਂਟ ਕੀਤਾ ਗਿਆ। ਟ੍ਰੀਟਮੈਂਟ ਕਰਨ ਤੋਂ ਬਾਅਦ ਉਹਨੂੰ ਬਠਿੰਡਾ ਰੈਫਰ ਕਰ ਦਿੱਤਾ ਗਿਆ।
ਸੱਟਾਂ ਲੱਗੀਆਂ ਉਹਦੇ, ਕਿਸ ਚੀਜ਼ ਨਾਲ ਸੱਟਾਂ ਲੱਗੀਆਂ, ਉਹਨਾਂ ਨੇ ਦੱਸਿਆ ਕੁਛ?
ਸੱਟਾਂ ਤਾਂ ਬਈ ਜੀ ਗੱਲ ਇਹ ਹੈ ਵੀ ਜਦੋਂ ਮੋਟਰਸਾਈਕਲ ਤੇ ਆ ਰਿਹਾ ਸੀਗਾ, ਉਹਦੇ ਇੱਕ ਮਗਰ ਮੋਟਰਸਾਈਕਲ ਆਇਆ ਹੋਇਆ ਸੀ, ਦੋ ਮੂਹਰੇ ਸੀ ਮੋਟਰਸਾਈਕਲ। ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਬਟ ਉਹਨੇ ਮੋਟਰਸਾਈਕਲ ਤੇਜ਼ ਕਰ ਲਿਆ।
ਜੋ ਮੋਟਰਸਾਈਕਲ ਤੇਜ਼ ਕਰ ਲਿਆ ਉਹਨੇ, ਉਹਦੇ ਹੈਲਮਟ ਲੱਗਿਆ ਹੋਇਆ ਸਿਰ ਤੇ। ਪਹਿਲਾਂ ਉਹਨਾਂ ਨੇ ਪਿੱਛੋਂ ਹੈਲਮਟ ਤੇ ਡਾਂਗ ਮਾਰੀ ਹੈ, ਉਸ ਤੋਂ ਬਾਅਦ ਉਹਨੇ ਅੱਗੋਂ ਜੋ ਮੋਟਰਸਾਈਕਲ ਮੂਹਰੇ ਲਾ ਲਏ, ਮੂਹਰੋਂ ਉਹਨਾਂ ਨੇ ਡਾਂਗ ਮਾਰੀ ਹੈ ਤੇ ਉਹ ਜੋ ਡਾਂਗਾ ਮਾਰੀਆਂ ਉਹਦੇ, ਉਹ ਨੀਚੇ ਡਿੱਗ ਪਿਆ। ਉਦੋਂ ਬਾਅਦ ਉਹਦੀ ਲੁੱਟ ਖੋਹ ਕਰਕੇ ਉਹ ਸਾਰਾ ਪੈਸਾ ਕੈਸ਼ ਵਗੈਰਾ ਸੀ, ਜਿਹੜਾ ਮੋਬਾਈਲ ਸੀ, ਉਹ ਉੱਥੋਂ ਲੈ ਗਏ।
ਹੁਣ ਕਿਵੇਂ ਹੈ ਹਾਲਤ?
ਹਾਲਤ ਹਜੇ ਤਾਂ ਸਥਿਰ ਹੈ ਵੈਸੇ ਤਾਂ, ਲੇਕਿਨ ਸੱਟਾਂ ਕਾਫੀ ਹੈ।
ਕੀ ਮੰਗ ਕਰਦੇ ਹੋ?
ਮੰਗ ਤਾਂ ਬਈ ਜੀ ਇਹੀ ਹੈ ਪੁਲਿਸ ਪ੍ਰਸ਼ਾਸਨ ਨੂੰ ਵੀ ਡੂੰਘਾਈ ਤੱਕ ਇਹਦੀ ਜਾਂਚ ਕੀਤੀ ਜਾਵੇ, ਪੜਤਾਲ ਕੀਤੀ ਜਾਵੇ, ਕਿਉਂਕਿ ਨੇੜਲੇ ਜਿੰਨੇ ਵੀ ਪਿੰਡ ਹੈ, ਮਲਕਾਣਾ, ਗਾਟ ਵਾਲੀ, ਜੋਗੇ ਵਾਲਾ ਤੇ ਉਹਨਾਂ ਸੰਗਤ, ਜਿੰਨੇ ਵੀ ਪਿੰਡ ਆ, ਰਾਤ ਦੇ ਜੋ ਮੁੰਡੇ ਡਿਊਟੀ ਕਰਦੇ, ਨਾਈਟ ਡਿਊਟੀ ਕਰਦੇ, ਉਹ ਰਾਤ ਨੂੰ ਇੱਥੋਂ ਆਉਂਦੇ ਜਾਂਦੇ ਆ। ਪੁਲਿਸ ਪ੍ਰਸ਼ਾਸਨ ਨੂੰ ਮੰਗ ਹੈ ਵੀ ਰਾਤ ਨੂੰ ਇੱਥੇ ਗਸ਼ਤ ਕੀਤੀ ਜਾਵੇ, ਠੀਕ ਹੈ, ਇੱਕ ਦੋ ਜਿਹੜੇ ਆ ਰਾਉਂਡ ਹੈ ਇਹ ਸੜਕ ਤੇ ਦਿੱਤੇ ਜਾਣ।